ਮੈਨੂੰ ਤੇ ਖੁਸ਼ੀ ਆ, ਮੈਨੂੰ ਇਲੈਕਸ਼ਨ ਤੋਂ ਭੁੱਲ ਹੀ ਜਾਂਦਾ ਕਿ ਇਸ ਮੁਕੱਦਸ ਧਰਤੀ ਤੇ ਮੇਰਾ ਗਰੀਬ ਦਾ ਨਾਮ ਅੱਜ ਰਜਿਸਟਰਡ ਹੋ ਗਿਆ, ਰਜਿਸਟਰਡ ਹੋ ਗਿਆ। ਉੱਪਰ ਵੀ ਜਦੋਂ ਕਹਿਣਗੇ, ਮੈਂ ਕਹਿਣਾ ਮੇਰਾ ਤਾਂ ਨਾਮ ਤੁਹਾਡੀ ਦਰਗਾਹ 'ਚ ਰਜਿਸਟਰਡ ਹੋਇਆ ਸੀ, ਮੇਰੇ ਸਾਰੇ ਗੁਨਾਹ ਮਾਫ ਕਰੋ ਦਾਤਿਓ। ਮੈਂ ਹੋਰ ਹਿਸਾਬ ਨਾਲ ਜੀਣਾ ਜੀਣਾ ਮੈਂ
ਸਰ, ਜਿਹੜੀ ਇੱਕ ਤੁਸੀਂ ਕਹੇ ਸੀ ਕਿ ਮੈਂ ਤਾਂ ਮੁਹੱਬਤ ਨਾਲ ਗੱਲ ਕਰਦਾ, ਲੱਗਦਾ ਕਿਤੇ ਨਾ ਕਿਤੇ ਹੁਣ ਕਿਸਾਨ ਵੀ ਉਸ ਮੁਹੱਬਤ ਦੀ ਗੱਲ ਨੂੰ ਤੁਹਾਡੀ ਨੂੰ ਸਮਝ ਚੁੱਕੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਘਿਰਾਓ ਨਹੀਂ ਕਰਾਂਗੇ, ਸਿਰਫ ਸਵਾਲ ਪੁੱਛਾਂਗੇ, ਸਾਈਡ ਤੇ ਕਰਕੇ ਜ਼ਰੂਰ ਜੇ ਸਵਾਲਾਂ ਦਾ ਜਵਾਬ ਨਾ ਦੇਣਗੇ ਅਸੀਂ ਵਿਰੋਧ ਕਰਾਂਗੇ।
ਅਪੀਲ ਹੀ ਕਰ ਸਕਦਾ ਜੀ। ਕੱਲ ਧਰਮਕੋਟ ਜਿੱਦਾਂ ਤੰਬੂ ਪੱਟੇ, ਦੱਲਿਆ ਤੱਕ ਲਫ਼ਜ਼ ਯੂਜ਼ ਕੀਤਾ ਧਰਮ, ਉਹਨਾਂ ਨੂੰ ਕਹੋ ਕਿ ਅੱਛਾ ਨਹੀਂ ਲੱਗਦਾ। ਮਤਲਬ ਕੱਲ ਦੱਲਾ ਸ਼ਬਦ ਯੂਜ਼ ਕਰ ਰਿਹਾ, ਕੋਈ ਕੁਛ ਕਰ ਰਿਹਾ ਸੀ, ਕੋਈ ਨਚਾਰ ਸ਼ਬਦ ਯੂਜ਼ ਕਰ ਰਿਹਾ ਸੀ ਕੱਲ। ਮੈਂ ਕਿਹਾ ਇਹਨਾਂ ਨੇ ਐਨਕਾਂ ਲਾਈਆਂ, ਤੁਸੀਂ ਗੁੱਸੇ ਨਾ ਹੋਵੋ। ਮੈਂ ਗਾਲੀ ਗਲੋਚ ਲੈਂਦਾ ਹੀ ਨਹੀਂ। ਜਦ ਮੈਂ ਲੈਂਦਾ ਹੀ ਨਹੀਂ ਤਾਂ ਫਿਰ ਜਾਂ ਉਹਨਾਂ ਤੇ ਪੈ ਜਾਂਦੀ ਆ ਤੇ ਜਾਂ ਫਿਰ ਨੀਲੀ ਕਾਸ਼ ਵਾਲਾ ਹਿਸਾਬ ਕਿਤਾਬ ਕਰੇਗਾ। ਉਹ ਨੀਲੀ ਕਾਸ਼ ਵਾਲਾ ਦੀਦਾ ਮੈਨੂੰ।
ਕਾਗਜ਼ ਭਰਨ ਪਹੁੰਚੇ ਨਾਲ ਉਹਨਾਂ ਦੇ ਮੰਤਰੀ, ਕੇਂਦਰੀ ਮੰਤਰੀ। ਸਰ, ਆਪ ਆਏ ਹੋ ਅੱਜ ਫਰੀਦਕੋਟ ਕੀ ਪਾਵਨ ਪਵਿੱਤਰ ਧਰਤੀ ਪਰ,
देखिए, ये गुरुओं की धरती है, ये बाबा फरीद की धरती है और निश्चित रूप से ये धरती के लोग, इस धरती के बाशिंदे, धरती के देश के भविष्य के लिए भारतीय जनता पार्टी के पक्ष में मतदान करके मोदी जी के हाथ को मजबूत करेंगे। फरीदकोट में भी कमल खिलेगा और पंजाब में भी कमल खिलेगा।
किसानों को कोई अपील करनी चाहते सर?
देखिए, निश्चित रूप से कौन खैरख्वाह है, कौन किसान का भला कर सकता है, इस दृष्टिकोण से सोचते हुए सबको निर्णय करना चाहिए।
ਤਾਂ ਕੇਂਦਰੀ ਮੰਤਰੀ ਨੇ ਰਜਿੰਦਰ ਸ਼ੇਖਾਵਤ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਤੇ ਅੱਜ ਉਹਨਾਂ ਵੱਲੋਂ ਕਾਗਜ਼ ਭਰੇ ਗਏ ਨੇ ਬਾਬਾ ਫਰੀਦ ਦੀ ਪਾਵਨ ਧਰਤੀ ਤੇ ਅੱਜ ਮੌਕਾ ਮਿਲਿਆ, ਕਾਗਜ਼ ਭਰੇ ਹੈ।
ਹਾਂਜੀ, ਬਹੁਤ ਅੱਛਾ ਲੱਗਾ ਮੈਨੂੰ ਤੇ ਖੁਸ਼ੀ ਆ। ਮੈਨੂੰ ਇਲੈਕਸ਼ਨ ਤੋਂ ਭੁੱਲ ਹੀ ਜਾਂਦਾ ਕਿ ਇਸ ਮੁਕੱਦਸ ਧਰਤੀ ਤੇ ਮੇਰਾ ਗਰੀਬ ਦਾ ਨਾਮ ਅੱਜ ਰਜਿਸਟਰਡ ਹੋ ਗਿਆ, ਰਜਿਸਟਰਡ ਹੋ ਗਿਆ। ਉੱਪਰ ਵੀ ਜਦੋਂ ਕਹਿਣਗੇ, ਮੈਂ ਕਹਿਣਾ ਮੇਰਾ ਤਾਂ ਨਾਮ ਤੁਹਾਡੀ ਦਰਗਾਹ 'ਚ ਰਜਿਸਟਰਡ ਹੋਇਆ ਸੀ, ਮੇਰੇ ਸਾਰੇ ਗੁਨਾਹ ਮਾਫ ਕਰੋ ਦਾਤਿਓ। ਮੈਂ ਹੋਰ ਹਿਸਾਬ ਨਾਲ ਜੀਣਾ ਜੀਣਾ ਮੈਂ। ਲੋਕੀ ਅਹੁਦਿਆਂ ਲਈ, ਰੁਤਬਿਆਂ ਲਈ ਜੀਂਦੇ ਆ। ਇਹ ਮੈਂ ਪਰਾਲਬਧ ਭੁਗਤ ਰਿਹਾ ਜਿਹੜਾ ਨਾਲ ਚੱਲ ਰਿਹਾ। ਅੰਦਰੋਂ ਮੇਰਾ ਮਨ ਖੁਸ਼ ਹੋਇਆ ਕਿ ਫਰੀਦਕੋਟ ਦੀ ਧਰਤੀ ਤੇ ਮੇਰਾ ਨਾਂ ਰਜਿਸਟਰਡ ਹੋ ਗਿਆ ਗਰੀਬ ਦਾ।
ਸਰ, ਜਿਹੜੀ ਇੱਕ ਤੁਸੀਂ ਕਹੇ ਸੀ ਕਿ ਮੈਂ ਤਾਂ ਮੁਹੱਬਤ ਨਾਲ ਗੱਲ ਕਰਦਾ, ਲੱਗਦਾ ਕਿਤੇ ਨਾ ਕਿਤੇ ਹੁਣ ਕਿਸਾਨ ਵੀ ਉਸ ਮੁਹੱਬਤ ਦੀ ਗੱਲ ਨੂੰ ਤੁਹਾਡੀ ਨੂੰ ਸਮਝ ਚੁੱਕੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਘਿਰਾਓ ਨਹੀਂ ਕਰਾਂਗੇ, ਸਿਰਫ ਸਵਾਲ ਪੁੱਛਾਂਗੇ, ਸਾਈਡ ਤੇ ਕਰਕੇ ਜ਼ਰੂਰ ਜੇ ਸਵਾਲਾਂ ਦਾ ਜਵਾਬ ਨਾ ਦੇਣਗੇ ਅਸੀਂ ਵਿਰੋਧ ਕਰਾਂਗੇ।
ਮੈਂ ਅਪੀਲ ਹੀ ਕਰ ਸਕਦਾ ਜੀ। ਕੱਲ ਧਰਮਕੋਟ ਜਿੱਦਾਂ ਤੰਬੂ ਪੱਟੇ, ਦੱਲਿਆ ਤੱਕ ਲਫ਼ਜ਼ ਯੂਜ਼ ਕੀਤਾ ਧਰਮ, ਉਹਨਾਂ ਨੂੰ ਕਹੋ ਕਿ ਅੱਛਾ ਨਹੀਂ ਲੱਗਦਾ।
ਕਹਿ ਮੈਨੂੰ ਤੇ ਕਬੀਰ ਸਾਹਿਬ ਕਹਿੰਦੇ ਹੁੰਦੇ ਨੇ, ਸਤਸੰਗ ਫਰਮਾਉਂਦੇ ਸੀ ਕਬੀਰ ਸਾਹਿਬ, ਤੇ ਸੰਗਤ ਬਹੁਤ ਬੈਠੀ ਹੁੰਦੀ, ਉਹਨਾਂ ਨੇ ਉਹਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਬੈਠੇ ਹੁੰਦੇ ਸੀ, ਤੇ ਉਹਨਾਂ ਨੇ ਕਹਿਣਾ ਕਹਿਤ ਕਬੀਰ ਸੁਨੋ ਭਾਈ, ਕਹਿਤ ਕਬੀਰ, ਕਿਉਂਕਿ ਉਹਨਾਂ ਨੇ ਐਨਕਾਂ ਇਸ ਤਰ੍ਹਾਂ ਦੀਆਂ ਲਾਈਆਂ, ਉਹਨਾਂ ਨੂੰ ਸਾਧ ਨਜ਼ਰ ਆਉਂਦੇ ਸੀ। ਤੇ ਜਿੱਦਾਂ ਦੀਆਂ ਜਿਹਨੇ ਐਨਕਾਂ ਲਾਈਆਂ ਉਹਨੂੰ ਕੋਈ ਮਤਲਬ ਕੱਲ੍ਹ ਦੱਲਾ ਸ਼ਬਦ ਯੂਜ਼ ਕਰ ਰਿਹਾ, ਕੋਈ ਕੁਛ ਕਰ ਰਿਹਾ ਸੀ, ਕੋਈ ਨਚਾਰ ਸ਼ਬਦ ਯੂਜ਼ ਕਰ ਰਿਹਾ ਸੀ ਕੱਲ੍ਹ। ਮੈਂ ਕਿਹਾ ਇਹਨਾਂ ਨੇ ਐਨਕਾਂ ਲਾਈਆਂ, ਤੁਸੀਂ ਗੁੱਸੇ ਨਾ ਹੋਵੋ। ਮੈਂ ਗਾਲੀ ਗਲੋਚ ਲੈਂਦਾ ਹੀ ਨਹੀਂ, ਜਦ ਮੈਂ ਲੈਂਦਾ ਹੀ ਨਹੀਂ ਤਾਂ ਫਿਰ ਜਾਂ ਉਹਨਾਂ 'ਤੇ ਪੈ ਜਾਂਦੀ ਆ ਤੇ ਜਾਂ ਫਿਰ ਨੀਲੀ ਕਾਸ਼ ਵਾਲਾ ਹਿਸਾਬ ਕਿਤਾਬ ਕਰੇਗਾ। ਉਹ ਨੀਲੀ ਕਾਸ਼ ਵਾਲਾ ਦੀਦਾ ਮੈਨੂੰ।
ਕੇਂਦਰੀ ਮੰਤਰੀ ਸਾਹਿਬ ਪਹੁੰਚੇ ਆ, ਜਿਹੜੇ ਕਿਸਾਨਾਂ ਦੇ ਨਾਲ ਮੀਟਿੰਗਾਂ ਵੀ ਲਗਾਤਾਰ ਕਰਦੇ ਰਹੇ, ਉਹ ਅੱਜ ਇੱਥੇ ਪਹੁੰਚੇ ਤੁਹਾਡੇ ਕਾਗਜ਼ ਭਰਾਉਣ ਲਈ।
ਹਾਂਜੀ, ਸਭ ਤੋਂ ਇੰਪੋਰਟੈਂਟ ਇਹ ਵਜ਼ਾਰਤ ਦੇ ਮਿਨਿਸਟਰ ਨੇ ਔਰ ਸਾਹਿਬ ਮੋਦੀ ਸਾਹਿਬ ਦੇ ਬਹੁਤ ਹੀ ਨਜ਼ਦੀਕ ਨੇ, ਪ੍ਰਾਈਮ ਮਿਨਿਸਟਰ ਸਾਹਿਬ ਦੇ। ਉਹਨਾਂ ਨੇ ਇਹਨਾਂ ਨੂੰ ਭੇਜਿਆ ਕਿ ਉੱਥੇ ਇਕੱਲਾ ਜਿਹਾ ਮਹਿਸੂਸ ਨਾ ਕਰੇ, ਆਪ ਜਾ ਕੇ ਕਾਗਜ਼ ਭਰਾਓ। ਸਰਦਾਰ ਗਜਿੰਦਰ ਸਿੰਘ ਸ਼ੇਖਾਵਤ ਜੀ ਨੇ ਹੁਣੇ ਕਹਿ ਰਹੇ ਸੀ ਨਾ।
ਹੰਸਰਾਜ ਜੀ, ਬਹੁਤ ਵੱਡੀ ਗੱਲ ਹੈ ਜਿਹੜੀ ਤੁਸੀਂ ਲੋਕਾਂ ਦੇ ਵਿੱਚ ਤਾਂ ਵਿਚਰਦੇ ਨੰਗੇ ਪੈਰੀਂ, ਪਰ ਅੱਜ ਜਦੋਂ ਕਾਗਜ਼ ਭਰਨ ਆਏ ਆ ਤਾਂ ਉਸ ਵਕਤ ਵੀ ਤੁਹਾਡੇ ਪੈਰ ਨੰਗੇ ਆ।
ਨਹੀਂ, ਮੈਂ ਦਿਖਾਉਣ ਲਈ ਥੋੜ੍ਹੀ ਨੰਗੇ ਪੈਰ ਆ, ਮੈਨੂੰ ਇਹ ਧਰਤੀ ਤੋਂ ਉਹੀ ਡਰ ਲੱਗਦਾ ਕਿ ਯਾਰ ਪਤਾ ਨਹੀਂ ਕਿੱਧਰ ਦੀ ਸਾਹਿਬ ਗੁਜ਼ਰ ਗਏ ਹੁਣ, ਤੇ ਥੋੜ੍ਹਾ ਅਦਬ ਹੀ ਕਰਦਾ, ਹੋਰ ਕੋਈ ਇਹ ਬਾਹਰਲੀ ਪਖੰਡਬਾਜ਼ੀ ਡਰਾਮੇ ਨਾਲ ਇਹਦਾ ਕੋਈ ਤਾਲੁਕ ਨਹੀਂ। ਆਮ ਨਾਟ ਪ੍ਰਟੈਂਡਰ, ਕਿ ਪ੍ਰਟੈਂਡ ਕਰਨ ਵਾਲੇ ਹੁੰਦੇ। ਉਹ ਤਾਂ ਇੱਕ ਦਰਵੇਸ਼ ਮਿਲਿਆ ਉੱਦਣ, ਜਿੱਦਣ ਪਹਿਲੇ ਦਿਨ ਮੱਥਾ ਟੇਕਣ ਗਏ, ਕਹਿੰਦਾ ਤੈਨੂੰ ਪਤਾ ਨਹੀਂ ਜੋੜੇ ਉੱਥੇ ਲਾਉਣੇ ਸੀ। ਮੈਂ ਕਿਹਾ ਜੀ ਸੰਗਤ ਇੱਥੇ ਲਾ ਰਹੀ ਸੀ ਤੇ ਮੈਂ ਇੱਥੇ ਲਾਏ। ਕਹਿੰਦਾ ਸੰਗਤ ਦਾ ਦਰਜਾ ਵੱਡਾ, ਤੂੰ ਕੀ ਆ ਓਏ? ਉਹ ਮੈਨੂੰ ਲੱਗਾ ਇਸ ਤਰ੍ਹਾਂ ਕਿ ਮੈਨੂੰ ਦਬਕੇ ਮਾਰ ਰਿਹਾ ਔਰ ਝਿੜਕ ਰਿਹਾ ਕਿ ਤੈਨੂੰ ਤਾਂ ਅਹਿਸਾਸ ਹੋਣਾ ਚਾਹੀਦਾ, ਤੇਰੀ ਲਾਈਨ ਆ, ਸਟੂਡੈਂਟ ਆ ਤੂੰ, ਜਗਿਆਸੂ ਆ ਤੂੰ ਇਸ ਲਾਈਨ ਦਾ। ਤੇ ਤੁਸੀਂ ਹੈਰਾਨ ਹੋਵੋਗੇ, ਅੱਧਾ ਕਿਲੋਮੀਟਰ ਉਰੇ ਰਹਿ ਜਾਂਦੇ ਸੀ ਖਾਜਾ ਕੁਤਬੁੱਦੀਨ ਬਖਤਿਆਰ ਕਾਕੀ ਜਦੋਂ ਜਾਂਦੇ ਸੀ ਨਾ ਦਰਸ਼ਨ ਕਰਨ, ਮਹਿਬੂਬ ਇਲਾਹੀ, ਔਲੀਓਂ ਕਾ ਔਲੀਆ ਕਿਹਾ ਜਾਂਦਾ, ਨਿਜ਼ਾਮੁਦੀਨ ਔਲੀਆ, ਉਹ ਬੈਠੇ ਦਾਦਾ ਗੁਰੂ ਜੀ ਤੇ ਇੱਥੋਂ ਹੀ ਨਮਸਕਾਰ ਕਰਦੇ ਨਹੀਂ, ਕਹਿਣਾ ਮੈਂ ਬੂਥਾ ਲਿਜਾਣ ਦੇ ਕਾਬਲ ਨਹੀਂ। ਮੈਂ ਕਿਹਾ ਇਹ ਸ਼ਾਇਦ ਕੋਈ ਉਹੋ ਜਿਹੀ ਹਸਤੀ ਆ।
ਤੁਹਾਡੇ ਬੋਲ ਤਾਂ ਜਿਹੜੇ ਤੁਸੀਂ ਗਾਏ ਬਾਬਾ ਫਰੀਦ ਬਾਰੇ, ਅੱਜ ਵੀ ਲੋਕਾਂ ਦੇ ਮਨਾਂ ਦੇ ਵਿੱਚ ਆ ਉਹ।
ਹਾਂਜੀ, ਬਹੁਤ ਸਾਲ ਪਹਿਲਾਂ ਗਾਏ ਸੀ ਜੀ, ਮੈਨੂੰ ਨਹੀਂ ਸੀ ਪਤਾ ਮੈਂ ਇਲੈਕਸ਼ਨ ਲੜਨੇ ਆ। ਮੈਂ ਕੁਛ ਐਸਾ ਨਹੀਂ ਕਰਦਾ ਜਿਹਦੇ ਨਾਲ ਦੁਨੀਆ ਦੇ ਰੁਤਬੇ ਹਾਸਲ ਹੋਣੇ ਆ। ਉਹ ਅਲੱਗ ਚੀਜ਼ ਆ, ਉਹ ਅਲੱਗ ਗੱਲ, ਇਹ ਅਲੱਗ ਲਾਈਨ ਆ।
ਲਾਸਟ ਸਵਾਲ ਹੈ, ਕਮਲ ਦਾ ਫੁੱਲ ਫਿਰ ਖਿੜੂ ਪੂਰੇ ਪੰਜਾਬ 'ਚ ਕਿ?
ਪੂਰੇ ਪੰਜਾਬ ਦੀ ਤਸਵੀਰ ਹੁਣ ਬਦਲਣ ਜਾ ਰਹੀ ਆ। ਸਿੱਲੀ ਸਿੱਲੀ ਹਵਾ ਤੋਂ ਮੇਰੇ ਰੱਬਾ ਠੰਡੀ ਠੰਡੀ ਹਵਾ ਚਲਾ ਦੇ, ਮੇਰਾ ਦੇਸਾਂ ਚੋਂ ਦੇਸ ਪੰਜਾਬ, ਮੇਰਾ ਸੋਹਣਾ ਵਤਨ ਪੰਜਾਬ। ਇੱਥੇ ਮੇਰੀਆਂ ਧੀਆਂ, ਬੇਟੀਆਂ, ਬੱਚੀਆਂ ਤੇ ਬੱਚੇ ਨੌਜਵਾਨ ਕਹਿਣ ਕਿ ਸਾਡਾ ਆਪਣਾ ਹੀ ਪ੍ਰਦੇਸ਼ ਪੰਜਾਬ ਇੰਨਾ ਪ੍ਰਫੁੱਲਤ ਹੋ ਗਿਆ ਕਿ ਸਾਨੂੰ ਹੁਣ ਲੋੜ ਨਹੀਂ ਕਿਸੇ ਨਸ਼ੇ ਦੀ ਲੋੜ ਨਹੀਂ, ਕਿਸੇ ਜਹਾਜ਼ ਦੀ ਲੋੜ ਨਹੀਂ ਜਿਹੜਾ ਬਾਹਰ ਲੈ ਕੇ ਜਾਵੇ। ਇੱਥੇ ਵੈਲ ਆਫ ਹੋ ਜਾਣ, ਟੌਰ ਨਾਲ ਸੈਰ ਕਰਨ ਜਾਇਆ ਕਰਨ, ਉੱਦਾਂ ਨਾ ਸੈਟਲ ਨਾ ਹੋਣ।
Thank you very much. ਤਾਂ ਇਹ ਸਨ Hansraj Hans, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ। ਅੱਜ ਖੁਦ ਜਿਹੜਾ ਫਰੀਦਕੋਟ ਦੇ ਵਿੱਚ ਉਹਨਾਂ ਨੇ ਨਾਮਜ਼ਦਗੀ ਭਰੇ ਆ, ਕਾਗਜ਼ ਭਰੇ ਆਪਦੇ, ਤੇ ਨਾਲ ਉਹਨਾਂ ਦੇ ਕੇਂਦਰੀ ਮੰਤਰੀ ਜਿਹੜੇ ਸ਼ੇਖਾਵਤ ਉਹ ਵੀ ਪਹੁੰਚੇ ਨੇ। ਤਾਂ ਸਿੱਧੇ ਤੌਰ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ ਕਮਲ ਦਾ ਫੁੱਲ ਹੈ ਇਕੱਲੇ ਫਰੀਦਕੋਟ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਵੀ ਖਿੜੇਗਾ, ਤਾਂ ਲੋਕ ਵੀ ਜਿਹੜਾ ਉਹਨਾਂ ਨੂੰ ਪੂਰਾ ਸਾਥ ਦੇਣਗੇ। ਦੇਖਦੇ ਹਾਂ ਹੁਣ ਅੱਜ ਇਹਨਾਂ ਦੇ ਬੋਲ ਆ ਜਿਹੜੇ ਉਹ ਕਿਤੇ ਨਾ ਕਿਤੇ ਉਹਨਾਂ ਤੇ ਲੋਕ ਖਰੇ ਉਤਰਦੇ ਆ, ਉਹ ਬੋਲਾਂ ਤੇ ਮੁੱਲ ਪਾਉਣਗੇ, ਇਹਨਾਂ ਨੂੰ ਇੱਥੋਂ ਜਿਤਾ ਕੇ ਭੇਜਣਗੇ ਜਾਂ ਨਹੀਂ। Gurjeet Singh Ramana, D5 channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।